ਮੈਮ, ਕੀ ਨਾਮ ਹੈ?
ਡਾਕਟਰ ਮੀਨੂ।
ਤੁਸੀਂ ਹਸਪੀਟਲ ਦੇ ਅੰਦਰ ਮਾਰਚ ਕੱਢਿਆ ਹੈ, ਕੀ ਕਾਰਨ ਹੈ ਇਹਦਾ?
ਕਾਰਨ 3-4 ਦਿਨ, ਅੱਜ ਪੰਜਵਾਂ ਦਿਨ ਹੈ ਸਾਡੀ ਸਟ੍ਰਾਈਕ ਦਾ ਆਲ ਓਵਰ ਪੰਜਾਬ। I think ਇਹ ਸਭ ਤੋਂ ਹੌਟ ਨਿਊਜ਼ ਇਸ ਟਾਈਮ ਇਹੀ ਹੈ ਕਿ ਡਾਕਟਰਾਂ ਦੀ PCMS ਜਿਹੜੇ ਡਾਕਟਰਸ ਨੇ, ਉਹ ਹੜਤਾਲ ਤੇ ਬੈਠੇ ਨੇ। ਸਾਡੀਆਂ ਸਰਕਾਰ ਦੇ ਕੋਲੋਂ ਸਿਰਫ ਦੋ ਤਿੰਨ ਜਾਇਜ਼ ਮੰਗਾਂ ਸੀ। ਇੱਕ ਤਾਂ ਸਾਡੀ ਸੁਰੱਖਿਆ ਨੂੰ ਲੈ ਕੇ ਜਿਹੜਾ ਮੇਨ ਮੁੱਦਾ ਸੀ, ਆਏ ਦਿਨ ਜਿਹੜੀ ਸਾਡੀ OPDs ਤੇ ਐਮਰਜੈਂਸੀਜ਼ ਦੇ ਵਿੱਚ ਲੋਕ ਆ ਕੇ ਜਿਹੜੇ ਡਾਕਟਰਸ ਦੇ ਉੱਤੇ ਹਮਲੇ ਕਰ ਰਹੇ ਨੇ, ਸਟਾਫ ਨਰਸਿਸ ਤੇ ਹਮਲੇ ਕਰ ਰਹੇ ਨੇ, ਉਸ ਨੂੰ ਰੋਕਣ ਦੇ ਲਈ ਸਾਡੇ ਕੋਲ ਜਿਹੜੇ ਪੁਲਿਸ ਜਿਹੜੇ ਕਰਮੀ ਨੇ ਜਾਂ ਫਿਰ ਸਿਕਿਉਰਿਟੀ ਗਾਰਡਸ ਜੋ ਵੀ ਅਵੇਲੇਬਲ ਹੋਣ, 24 ਘੰਟੇ ਹੋਣ, ਤਾਂ ਕਿ ਲੋਕਾਂ 'ਚ ਡਰ ਨਾ ਹੋਵੇ, ਉਹ ਆਪਣਾ ਕੰਮ ਕਰ ਸਕਣ।
ਜੇ ਦੇਖਿਆ ਜਾਵੇ ਤਾਂ ਮਹੀਨੇ ਤੋਂ ਉੱਪਰ ਹੋ ਚੁੱਕਾ ਹੈ ਜਿਹੜਾ ਡਾਕਟਰਾਂ ਦਾ ਰੋਸ ਮਾਰਚ ਚੱਲ ਰਿਹਾ, ਪਰ ਸਰਕਾਰ ਦੇ ਸਿਰ ਤੇ ਜੇ ਕੋਈ ਵੀ ਇਦਾਂ ਦਾ ਜੂੰ ਨਹੀਂ ਸਰਕ ਰਹੀ, ਕਿੱਦਾਂ ਦੇਖਦੇ ਹੋ?
ਐਦਾਂ ਨਹੀਂ ਹੈ ਕਿ ਜੂੰ ਨਹੀਂ ਸਰਕ ਰਹੀ, ਪੂਰਾ ਸੇਕ ਹੈ ਜੀ ਉੱਪਰ ਤੱਕ। ਇਹਦਾ ਹੀ ਨਤੀਜਾ ਹੈ ਕਿ ਕੱਲ ਪਹਿਲਾਂ ਤਾਂ ਚੀਫ ਮਿਨਿਸਟਰ ਸਾਹਿਬ ਨੇ ਇੱਕ ਮੀਟਿੰਗ ਆਪਣੇ ਡਿਪਾਰਟਮੈਂਟਸ ਨਾਲ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਸਾਰੇ ਜ਼ਿਲ੍ਹੇ ਨੇ, ਉਹਨਾਂ ਦੇ ਡਿਪਟੀ ਕਮਿਸ਼ਨਰ ਤੇ SSPs ਨੂੰ ਸੱਦਾ, ਉਹਨਾਂ ਨੂੰ ਇੱਕ ਹਿਦਾਇਤ ਦਿੱਤੀ ਹੈ ਕਿ ਜਿਹੜੇ ਵੀ ਆਪਣੇ ਜ਼ਿਲ੍ਹੇ ਦੇ ਅੰਦਰ ਪੈਂਦੇ PCMS ਦੇ ਰਿਪਰੈਜ਼ੈਂਟੇਟਿਵ ਨੇ, ਉਹਨਾਂ ਨੂੰ ਉਹਨਾਂ ਦੀ ਇੱਕ ਮੀਟਿੰਗ ਬੁਲਾਈ ਜਾਵੇ ਤੇ ਉਹਨਾਂ ਨੂੰ ਪੁੱਛਿਆ ਜਾਵੇ ਵੀ ਤੁਹਾਡੀ ਪਰੇਸ਼ਾਨੀਆਂ ਕੀ ਚੱਲ ਰਹੀਆਂ ਹਨ ਤੇ ਆਪਣੇ ਤੌਰ ਤੇ ਉਹਨਾਂ ਦਾ ਉਹ ਹੱਲ ਕੱਢਣ। ਅਸੀਂ ਕੱਲ ਉਹਨਾਂ ਦੇ ਨਾਲ ਤੇ ਹੁਸ਼ਿਆਰਪੁਰ ਦੇ ਵੀ DC madam ਤੇ SSP sir ਨਾਲ ਮੀਟਿੰਗ ਕਰਨ ਗਏ ਸੀ ਤੇ ਉੱਥੇ ਉਹਨਾਂ ਨੇ ਸਾਨੂੰ ਕਾਫੀ ਪੋਜ਼ਿਟਿਵ ਰਿਸਪੌਂਸ ਦਿੱਤਾ ਹੈ। ਉਹਨਾਂ ਨੇ ਸਾਡੀ ਹੜਤਾਲ ਨੂੰ ਬਿਲਕੁਲ ਜਾਇਜ਼ ਠਹਿਰਾਇਆ ਹੈ ਤੇ ਉਹਨਾਂ ਨੇ ਸਾਨੂੰ ਇੱਕ ਰਿਕੁਐਸਟ ਕੀਤੀ ਕਿ ਅਸੀਂ ਆਪਣੀ ਹੜਤਾਲ ਦੇ ਵਿੱਚ ਜਿਹੜੀ ਹੈਗੀ ਥੋੜੀ ਜਿਹੀ ਢਿੱਲ ਕਰੀਏ ਤੇ ਅਸੀਂ ਵੀ ਉਹਨਾਂ ਦੀ ਇਹ ਗੱਲ ਨੂੰ ਮੰਨਦੇ ਹੋਏ 3 ਘੰਟੇ ਦੇ ਲਈ ਅੱਜ ਜਿਹੜੀ OPD ਹੈ, ਉਹਨੂੰ ਖੋਲਾਂਗੇ, ਹੜਤਾਲ ਥੋੜੀ ਰਿਲੈਕਸ ਕਰਾਂਗੇ। 11 ਤੋਂ 2 ਵਜੇ ਤੱਕ ਦਾ ਜਿਹੜਾ ਟਾਈਮ ਹੈ, OPD ਖੁੱਲੇਗੀ ਤੇ ਮਰੀਜ਼ਾਂ ਨੂੰ ਪਹਿਲਾਂ ਦੀ ਤਰ੍ਹਾਂ ਦਵਾਈ ਤੇ ਜਿਹੜੀ ਹੈਗੀ ਚੈੱਕਅਪ ਜਿਹੜਾ ਪੂਰਾ ਦਿੱਤਾ ਜਾਵੇਗਾ।
ਸਰਕਾਰ ਦੇ ਨਾਲ ਇਸ ਦੁਬਾਰਾ ਮੀਟਿੰਗ ਹੈ, ਜੇਕਰ ਨਹੀਂ ਹੱਲ ਹੁੰਦਾ ਤੇ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਜਿਹੜੀ ਹੈਗੀ ਆ, ਉਹ ਡਿਸਾਈਡ ਹੋਏਗੀ ਮੇਨ ਮੀਟਿੰਗ ਜਿਹੜੀ CM sir ਦੇ, ਇਹਨਾਂ ਦੇ ਹੈਲਥ ਮਿਨਿਸਟਰ ਦੇ ਨਾਲ ਹੈਗੀ। ਉਸ ਤੋਂ ਬਾਅਦ ਜਨਰਲ ਸੈਕਟਰੀ ਤੇ ਜਿਹੜੇ ਸਾਡੇ ਪ੍ਰੈਜ਼ੀਡੈਂਟ ਹੈਗੇ PCM ਐਸੋਸੀਏਸ਼ਨ ਦੇ, ਉਹ ਸਾਰੇ ਇੱਕ ਮੀਟਿੰਗ ਕਰਨਗੇ ਉੱਥੇ ਚੰਡੀਗੜ੍ਹ ਵਿਖੇ ਹੀ। ਉਸ ਮੀਟਿੰਗ 'ਚ ਇਹ ਡਿਸਾਈਡ ਕੀਤਾ ਜਾਵੇਗਾ ਕਿ ਹੁਣ ਨੈਕਸਟ ਕੋਰਸ ਆਫ ਐਕਸ਼ਨ ਕੀ ਹੋਏਗਾ, ਕਿ ਇਹ ਹੜਤਾਲ ਜਿਹੜੀ ਹੈਗੀ ਆ ਹੋਰ ਤਿੱਖਾ ਰੂਪ ਲਏਗੀ ਜਾਂ ਫਿਰ ਅਸੀਂ ਇਹਨੂੰ ਖਤਮ ਕਰਕੇ ਜਿਹੜਾ ਹੈਗਾ ਨਾਰਮਲ ਆਪਣਾ ਰੂਟੀਨ ਫੋਲੋ ਕਰਾਂਗੇ।
ਅੱਜ ਦੀ ਜਿਹੜੀ OPD ਤੁਸੀਂ ਕਹਿ ਰਹੇ ਹੋ ਕਿ ਲੋਕਾਂ ਨੂੰ ਸੇਵਾਵਾਂ ਦਿੱਤੀਆਂ, ਉਹਦੀ ਟਾਈਮਿੰਗ ਕੀ ਹੈ?
ਉਹ ਟਾਈਮਿੰਗ ਜੀ 11 ਤੋਂ 2 ਵਜੇ ਤੱਕ ਦੀ ਹੈ, ਦੁਪਹਿਰ 11, ਸਵੇਰੇ 11 ਤੋਂ ਦੁਪਹਿਰ 2 ਵਜੇ ਤੱਕ। 3 ਘੰਟੇ ਸਵੇਰੇ ਹੀ ਬੰਦ ਨੇ।
ਡਾਕਟਰ ਸਾਹਿਬ, ਕੀ ਨਾਮ ਹੈ?
ਡਾਕਟਰ ਕਰਤਾਰ ਸਿੰਘ।
ਅੱਜ ਤੇ ਇਕੱਠੇ ਹੋਏ ਹੋ, ਸਰਕਾਰ ਦੇ ਵਿਰੋਧ ਦੇ ਕਰ ਰਹੇ ਹੋ ਤੁਸੀਂ।
ਹਾਂਜੀ।
ਕਿੱਦਾਂ ਦੇਖਦੇ ਹੋ ਕਿ ਜੋ ਡਾਕਟਰਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਜਾਇਜ਼ ਦੇ ਦੇਖਦੇ ਹੋਏ ਵੀ ਸਰਕਾਰ ਹਜੇ ਤੱਕ ਵੀ ਕੁਝ ਨਹੀਂ ਐਕਸ਼ਨ ਲੈ ਰਹੀ?
ਐਕਚੁਅਲੀ ਸਰ, ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਉਹਦੇ ਐਕਸ਼ਨ ਵਿੱਚ ਜਿੱਦਾਂ ਕੱਲ ਤੁਹਾਨੂੰ ਪਤਾ ਹੀ ਦੱਸਿਆ ਹੀ ਹੈ ਮੈਮ ਨੇ ਵੀ CM ਸਾਹਿਬ ਆਪ ਖੁਦ ਐਕਸ਼ਨ 'ਚ ਆਏ। ਉਹਨਾਂ ਨੇ ਐਕਸ਼ਨ ਵਿੱਚ ਆਉਣ ਤੋਂ ਬਾਅਦ ਪੂਰੇ ਜ਼ਿਲ੍ਹੇ ਦੇ ਆਪਣੇ ਪ੍ਰੈਜ਼ੀਡੈਂਟ ਤੇ ਜਨਰਲ ਸੈਕਟਰੀਜ਼ ਦੀ ਮੀਟਿੰਗ DC ਮੈਂ ਮੈਮ ਸਾਹਿਬ ਨੇ ਅਤੇ ਐਸਐਸਪੀ ਸਾਹਿਬ ਨੇ ਲਈ। ਉਸ ਤੋਂ ਬਾਅਦ ਇਹ ਸਰਕਾਰ ਪੋਜ਼ੀਟਿਵ ਮੂਵ ਕਰ ਰਹੀ ਹੈ, ਸਾਡੀਆਂ ਮੀਟਿੰਗਸ ਰੈਗੂਲਰ ਬੁਲਾ ਰਹੀ ਹੈ। ਅੱਜ ਵੀ ਸਾਡੀ ਹੈਲਥ ਮਿਨਿਸਟਰ ਸਾਹਿਬ ਨਾਲ ਮੀਟਿੰਗ ਹੈ ਤੇ ਵੀ are very hopeful ਅਤੇ ਅਸੀਂ ਬਹੁਤ ਪੋਜ਼ੀਟਿਵ ਹਾਂ। ਸਾਨੂੰ ਇਨ ਰਿਟਨ ਪੋਜ਼ੀਟਿਵ ਨੋਟੀਫਿਕੇਸ਼ਨ ਅੱਜ ਮਿਲ ਜਾਏਗੀ ਤੇ let's see ਜੀ ਮੀਟਿੰਗ ਤੋਂ ਬਾਅਦ ਕੀ ਨਿਕਲਦਾ, ਪਰ ਅਸੀਂ ਬਹੁਤ ਹੋਪਫੁਲ ਹਾਂ ਤੇ ਉਹ ਸੀਐਮ ਸਾਹਿਬ ਦੀ ਇਨਵੋਲਵਮੈਂਟ ਨੂੰ ਦੇਖਦੇ ਹੋਏ, ਪੋਜ਼ੀਟਿਵ ਇਨਪੁਟ ਨੂੰ ਦੇਖਦੇ ਹੋਏ, ਇਸੇ ਕਰਕੇ ਅੱਜ ਅਸੀਂ OPD ਸੇਵਾਵਾਂ ਨੂੰ 3 ਘੰਟੇ ਲਈ ਖੋਲ੍ਹਣ ਦਾ ਫੈਸਲਾ ਲਿਆ ਹੈ ਅਤੇ ਮਰੀਜ਼ਾਂ ਨੂੰ ਇੱਕ ਹਫ਼ਤੇ ਦੀ ਦਵਾਈ ਨਾਲ ਦੇ ਕੇ ਦਿੱਤੀ ਜਾਏਗੀ ਤਾਂ ਕਿ ਮਰੀਜ਼ਾਂ ਨੂੰ ਬਹੁਤਾ ਖੱਜਲ ਖੁਆਰੀ ਨਾ ਕਰਨੀ ਪਵੇ।
3 ਘੰਟੇ OPD ਦੀ ਗੱਲ ਕੀਤੀ ਗਈ ਹੈ, ਐਮਰਜੈਂਸੀ ਸੇਵਾਵਾਂ ਦਾ ਕੀ ਉਹ?
ਹਾਂਜੀ, ਉਹ ਤੇ ਲਗਾਤਾਰ ਚੱਲ ਰਹੀਆਂ ਜੀ ਵਿਦਆਊਟ ਕੋਈ ਇੰਟਰਪਸ਼ਨ। ਉਹ ਪੂਰੇ ਮਰੀਜ਼ ਦੇਖੇ ਜਾ ਰਹੇ ਨੇ, ਉਹਨਾਂ ਦਾ ਪ੍ਰੋਪਰ ਟੇਕ ਕੇਅਰ ਕੀਤਾ ਜਾ ਰਿਹਾ। ਡਾਕਟਰਸ EMS on duty ਨੇ ਲਗਾਤਾਰ 24/7।
ਠੀਕ।